ਦੋਸਤੋ, ਸਤਿ ਸ਼੍ਰੀ ਅਕਾਲ। ਕੋਈ ਵੀ ਪੋਲੀਟੀਕਲ ਪਾਰਟੀ ਹੈ, ਉਹ ਵਰਕਰ ਸਾਹਿਬਾਨਾਂ ਨੂੰ ਕਹਿੰਦੀ ਹੈ ਕਿ ਵਰਕਰ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੇ ਹੈ। ਪਰ ਉਹ ਰੀੜ੍ਹ ਦੀ ਹੱਡੀ ਹੌਲੀ ਹੌਲੀ ਕੰਮ ਕਰਦੀ ਕਰਦੀ ਕੁਝ ਮਾਤੜ ਲੋਕ, ਕੁਝ ਦਿਹਾੜੀਆਂ ਕਰਕੇ, ਕੁਝ ਆਪਦਾ ਕੰਮ ਛੱਡ ਕੇ, ਬਹੁਤ ਸਾਰੇ ਲੋਕ ਕੋਈ ਬਹੁਜਨ ਸਮਾਜ ਪਾਰਟੀ 'ਚ ਕੰਮ ਕਰਦਾ ਰਿਹਾ ਬਈ, ਕੋਈ ਜਿਹੜੀਆਂ ਸਫਲ ਪਾਰਟੀਆਂ ਮੰਨ ਲਓ ਕਾਂਗਰਸ ਹੈ, ਅਕਾਲੀ ਦਲ ਹੈ, ਇਹਨਾਂ 'ਚ ਕੰਮ ਕਰਦਾ ਰਿਹਾ ਤਾਂ ਉੱਪਰ ਜਾਂਦਾ ਰਿਹਾ। ਉਦੋਂ ਬਾਅਦ ਵਿੱਚ ਕੀ ਹੋਇਆ ਕਿ ਆਹ ਨਵੀਂ ਇੱਕ ਜਿਹੜੀ ਤੀਜੀ ਪਾਰਟੀ ਆਈ, ਬਦਲਾਅ ਆਇਆ, ਸਾਰੇ ਲੋਕਾਂ ਨੇ ਬੜੀ ਯਾਰ ਖੋਲ੍ਹ ਕੇ ਵੋਟ ਪਾਈ ਅਤੇ ਬਾਨਵੇਂ ਐਮ ਐਲ ਏ ਜਿੱਤ ਗਏ। ਪਰ ਇਹ ਸਿਹਰਾ ਸਾਰਾ ਵਰਕਰਾਂ ਨੂੰ ਜਾਂਦਾ ਹੈ ਜਿਨ੍ਹਾਂ ਨੇ ਰੀੜ੍ਹ ਦੀ ਹੱਡੀ ਵਜੋਂ ਕੰਮ ਕੀਤਾ। ਹੁਣ ਰਾਜਵੀਰ ਜਵੰਦੇ ਦੇ ਐਕਸੀਡੈਂਟ ਹੋਇਆ ਹੋਇਆ ਤਾਂ ਸਿਸਟਮ ਦਾ ਸ਼ਿਕਾਰ ਹੈ ਕਿ ਦੋ ਢੱਠੇ ਭਿੜਦੇ ਭਿੜਦੇ ਰਾਜਵੀਰ ਜਵੰਦੇ ਦੀ ਬਾਈਕ ਦੇ ਅੱਗੇ ਮੋਟਰਸਾਈਕਲ ਅੱਗੇ ਆ ਗਏ। ਇਹ ਤਾਂ ਹੈ ਨਹੀਂ ਕੋਈ ਆਮ ਬੰਦਾ ਜਾ ਰਿਹਾ, ਆਮ ਤਾਂ ਲੋਕ ਬਹੁਤ ਮਰਦੇ ਆ। ਜਦੋਂ ਤੁਸੀਂ ਨਾ ਇੱਥੋਂ ਜਾਓਗੇ, ਫਾਜ਼ਿਲਕਾ ਜ਼ਿਲ੍ਹਾ ਸ਼ੁਰੂ ਹੁੰਦਾ ਸਾਡੇ ਇੱਥੇ ਨਾਲ ਹੀ ਲੰਬੀ ਹਲਕੇ ਦੇ, ਸੀਤੋ ਗੁੰਨੋ ਪਿੰਡ ਆਉਂਦਾ, ਉੱਥੇ ਪੰਜਾਹ ਤੋਂ ਸੱਤਰ ਪਸ਼ੂ ਸੜਕ 'ਤੇ ਹਰ ਸਮੇਂ ਘੁੰਮਦੇ ਰਹਿੰਦੇ ਆ, ਮਤਲਬ ਮੌਤ ਘੁੰਮਦੀ ਹੈ ਸਾਹਮਣੇ ਡੇਲੀ। ਪਤਾ ਨਹੀਂ ਕਿੰਨੇ ਲੋਕ ਵਿਚਾਰੇ ਰਾਤ ਨੂੰ, ਹੁਣ ਮੰਨ ਲਓ ਡੰਡਾ ਮਾਰਿਆ ਵਾਹਣ ਵਾਲੇ ਨੇ, ਉਜਾੜਾ ਕਰਦੇ ਨੇ, ਤਾਂ ਉਹ ਭੱਜ ਕੇ ਸੜਕ 'ਤੇ ਆ ਗਿਆ, ਕਿਸੇ ਬਾਈਕ ਵਾਲੇ 'ਚ, ਕਿਸੇ ਮੋਟਰਸਾਈਕਲ ਵਾਲੇ 'ਚ ਵੱਜਿਆ, ਡਿੱਗ ਪਿਆ ਬੰਦਾ, ਖਤਮ ਹੈ। ਤਾਂ ਰਾਜਵੀਰ ਜਵੰਦਾ ਐਂ ਸੀ, ਇੱਕ ਤਾਂ ਗਾਇਕ ਸੀ ਬਹੁਤ ਟੌਪ ਦਾ, ਹਾਈਲਾਈਟ ਹੋ ਗਿਆ। ਉਹ ਵੀ ਸਿਸਟਮ ਦਾ ਸ਼ਿਕਾਰ ਹੋ ਗਿਆ, ਕਿਉਂਕਿ ਜਦੋਂ ਤੁਸੀਂ ਬਿਜਲੀ ਦਾ ਬਿੱਲ ਭਰਦੇ ਹੋ ਨਾ, ਤਾਂ ਉਹਦੇ ਵਿੱਚ ਲਾਇਆ ਜਾਂਦਾ ਹੈ ਕਾਓ ਸੈਸ, ਮਤਲਬ ਗਊ ਸੈਸ ਲੈਂਦੇ ਆ ਆਪਾਂ ਤੋਂ। ਉਹ ਸੈਸ ਇਕੱਠਾ ਹੋ ਕੇ ਅਰਬਾਂ ਰੁਪਈਆ ਅੱਗੇ ਗਊਸ਼ਾਲਾ ਦੀ ਦੇਖਭਾਲ ਵਾਸਤੇ ਸਰਕਾਰ ਦਿੰਦੀ ਹੈ, ਅਤੇ ਜਿਹੜੇ ਅਵਾਰਾ ਪਸ਼ੂ ਹੈ ਇਹਨਾਂ ਨੂੰ ਚੱਕ ਕੇ ਗਊਸ਼ਾਲਾ ਦੇ ਵਿੱਚ ਭੇਜਣਾ ਹੁੰਦਾ ਹੈ। ਉਵੇਂ ਦੀ ਗੱਲ ਹੈ, ਪਰ ਮਤਲਬ ਸੁਧਾਰ ਕੌਣ ਕਰੂਗਾ? ਸਿਸਟਮ ਹੀ ਕਰੂਗਾ ਨਾ। ਸਿਸਟਮ ਖਤਮ ਹੋਇਆ ਪਿਆ। ਕੱਲ੍ਹ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ, ਜਿਹੜੇ ਸਹਿਣੇ ਦੇ ਸਰਪੰਚ ਸੀ, ਉਹਨਾਂ ਦੇ ਮਾਤਾ ਜੀ, ਕਿਉਂਕਿ ਉਹਨਾਂ ਦੀ ਮਾਤਾ ਵਾਸਤੇ ਜਰਨਲ ਸੀ ਅਤੇ ਉਹਨਾਂ ਦੀ ਮਾਤਾ ਇਲੈਕਸ਼ਨ ਲੜੀ, ਸੁਖਵਿੰਦਰ ਕਲਕੱਤੇ ਨੇ ਵੀਹ ਤੋਂ ਪੱਚੀ ਲੱਖ ਰੁਪਈਆ ਆਪਦੀ ਜੇਬ 'ਚੋਂ ਲਾ ਕੇ ਸਰਕਾਰੀ ਜਿਹੜੇ ਕਬਜ਼ੇ ਹੋਏ ਆ ਜ਼ਮੀਨਾਂ 'ਤੇ, ਜਿਵੇਂ ਸਾਡੇ ਪਿੰਡ ਵੀ ਨੱਪੀ ਹੈ ਜ਼ਮੀਨ, ਥਾਂ ਥਾਂ ਨੱਪੀ ਬੈਠੇ ਲੋਕ ਪੰਚਾਇਤੀ ਜ਼ਮੀਨ, ਤਾਂ ਉਹਦੇ ਤੋਂ ਕਬਜ਼ਾ ਛੁਡਾ ਕੇ ਉਹ ਬੰਦੇ ਨੇ ਪੰਚਾਇਤ ਘਰ ਬਣਾਇਆ, ਲਾਲ ਰੰਗ ਕਰਕੇ, ਕਿਲ੍ਹਾ ਟਾਈਪ, ਘੱਟੋ ਘੱਟ ਦੋ ਕਿੱਲੇ ਥਾਂ 'ਚ ਹੋਣਾ। ਉਹਦੇ ਵਿੱਚ ਰਸੋਈ ਟੌਪ ਦੀ, ਵਿੱਚ ਭਾਂਡੇ, ਵਿੱਚ ਰੈਸਟ ਰੂਮ, ਡਰਾਇੰਗ ਰੂਮ, ਮਤਲਬ ਯਾਰ ਤੇ ਇੱਕੋ ਇੱਕ ਪਿੰਡ ਹੈ ਜਿਹਦਾ ਆਪਦਾ ਲੋਗੋ ਹੈ, ਆਪਦਾ ਝੰਡਾ ਹੈ, ਜਿਹੜਾ ਪੇਟੈਂਟ ਕਰਾਇਆ ਸੁਖਵਿੰਦਰ ਕਲਕੱਤੇ ਨੇ। ਕਿਵੇਂ? ਜਿਹੜੇ ਦੇਸ਼ਾਂ 'ਚ ਜਵਾਕ ਹੁਣ ਜਾਣ ਲੱਗੇ ਆ ਨਾ ਦਸ ਸਾਲਾਂ ਦੇ, ਉਹ ਦੇਸ਼ਾਂ ਦੀ ਪੀਆਰ ਛੱਡ ਕੇ ਸੁਖਵਿੰਦਰ ਕਲਕੱਤਾ ਪਿੰਡ ਆਇਆ। ਤਾਂ ਉਹਨੇ ਆ ਕੇ ਸੋਚਿਆ, ਯਾਰ ਸਹਿਣਾ, ਭਦੌੜ ਇਹ ਬੈਕਵਰਡ ਏਰੀਆ ਹੈ, ਰਿਜ਼ਰਵ ਹਲਕਾ ਹੈ, ਇੱਥੇ ਆਪਾਂ ਕੁਝ ਨਾ ਕੁਝ ਬਣਾਉਣੇ ਆ। ਅੱਠ ਹਜ਼ਾਰ ਪਿੰਡ ਦੀ ਵੋਟ ਸੀ, ਐਡਾ ਵੱਡਾ ਪਿੰਡ ਹੈ ਸਹਿਣਾ। ਪੰਜ ਹਜ਼ਾਰ ਵੋਟ ਸੁਖਵਿੰਦਰ ਕਲਕੱਤੇ ਦੀ ਮਾਤਾ ਨੂੰ ਪਈ। ਤਾਂ ਉਹ ਨੌਜਵਾਨ ਨੇ ਸੋਚਿਆ ਵੀ ਯਾਰ ਲੋਕਾਂ ਨੇ ਇੰਨੀ ਦਿਲ ਖੋਲ੍ਹ ਕੇ ਵੋਟ ਪਾਈ ਹੈ, ਮੇਰੇ ਤੋਂ ਕੀ ਆਸ ਰੱਖਦੇ ਆ ਲੋਕ। ਤਾਂ ਉਹ ਬੰਦੇ ਨੇ ਵੀਹ ਲੱਖ ਰੁਪਈਆ ਲੇਬਰ ਦਾ ਦੇ ਕੇ ਕੋਲੋਂ ਜੇਬ ਚੋਂ ਵੀਹ ਲੱਖ, ਸਰਕਾਰ ਨੇ ਅਠਾਰਾਂ ਲੱਖ ਦਿੱਤਾ, ਸਾਰਾ ਪਾਸ ਕਰਿਆ, ਉਹਨੇ ਵੀਹ ਕੋਲੋਂ ਲਾਇਆ, ਅਠੱਤੀ ਚਾਲੀ ਲੱਖ ਰੁਪਈਆ ਲਾ ਕੇ ਪੰਚਾਇਤ ਘਰ ਤੇ ਲੋਕ ਟਾਈਲਾਂ ਤੇ ਡੰਗਾ ਪੁੱਛੋ ਹੀ ਨਾ, ਚੀਜ਼ ਬਣਾਤੀ ਇੱਕ। ਜਦੋਂ ਸਰਕਾਰ ਬਦਲੀ, ਉਹਦਾ ਵੀਹ ਲੱਖ ਵੀ ਵੜ ਗਿਆ। ਲੰਡੂ ਜਿਹੇ ਸਰਪੰਚ ਆ ਗਏ ਉੱਥੇ, ਰਿਜ਼ਰਵ ਕਰਕੇ ਆ ਗਏ। ਹੁਣ ਕਿਸੇ ਨੂੰ ਜਿਵੇਂ ਉਹ ਸੱਕਾਂ ਵਾਲੀ ਵਾਲਾ ਸਰਪੰਚ ਗੱਲਾਂ ਕਰਦਾ ਹੁੰਦਾ ਹੈ, ਉਹਨੇ ਝੀਲ ਬਣਾਈ ਕਰੋੜ ਰੁਪਈਆ ਲਾ ਕੇ ਤੇ ਪੰਦਰਾਂ ਲੱਖ ਰੁਪਈਆ ਘਰੋਂ ਲਾਇਆ ਲੇਬਰ ਦਾ, ਕਿਉਂਕਿ ਸਰਕਾਰਾਂ ਮਾੜੇ ਮੋਟੇ ਪੈਸੇ ਨਹੀਂ ਦਿੰਦੀਆਂ ਵੀ ਸੜਕ ਦੇ ਨਾਲ ਥਾਂ ਬਚ ਗਿਆ, ਉੱਥੇ ਲੋਕ ਟਾਇਲ ਲਾਉਣੀ ਹੈ, ਉਹ ਪੱਲਿਓਂ ਲਿਆ ਕੇ ਲਾਉਣੀ ਪੈਂਦੀ ਹੈ। ਚੰਡੀਗੜ੍ਹੋਂ ਦਰਖਤ ਲਿਆ ਇੱਕ ਚਾਰ ਹਜ਼ਾਰ ਦਾ, ਪੰਜ ਦਾ, ਕੋਈ ਦਸ ਹਜ਼ਾਰ ਦਾ ਵੀ ਆਇਆ ਇੱਕ। ਤਾਂ ਉਹ ਸੱਕਾਂ ਵਾਲੇ ਸਰਪੰਚ ਨੇ ਲਾ ਤੇ। ਹੁਣ ਉਹਦੇ 'ਤੇ ਇੱਕ ਵਾਰੀ ਪੰਜਾਹ ਲੀਟਰ ਦਵਾਈ ਹੁੰਦੀ ਹੈ ਕਲੋਰੋ, ਪੱਚੀ ਹਜ਼ਾਰ ਦੀ ਹੈ। ਹੁਣ ਪੱਚੀ ਹਜ਼ਾਰ ਦੀ ਕਿਹੜੇ ਸਰਪੰਚ 'ਚ ਕੰਡਾ ਹੈ ਜਿਹੜਾ ਛੇ ਮਹੀਨਿਆਂ ਬਾਅਦ ਪੱਚੀ ਹਜ਼ਾਰ ਦੀ ਦਵਾਈ ਕਰ ਦੂ? ਫਿਰ ਤਿੰਨ ਸੀਰੀ ਚਾਹੀਦੇ ਹੈ, ਟਰੈਕਟਰ ਵੀਹ ਲੀਟਰ ਡੀਜ਼ਲ ਖਾਊਗਾ ਦੋ ਹਜ਼ਾਰ ਦਾ ਦਿਹਾੜੀ 'ਚ, ਮਤਲਬ ਤੀਹ ਤੋਂ ਪੈਂਤੀ ਹਜ਼ਾਰ ਰੁਪਈਆ ਉਹਨਾਂ ਨੂੰ ਸੰਭਾਲਣ ਵਾਸਤੇ ਚਾਹੀਦਾ, ਇਕੱਲੀ ਸਪਰੇਅ ਵਾਸਤੇ, ਕਲੋਰੋ ਸਿਉਂਖ ਵਾਸਤੇ। ਐਡੇ ਐਡੇ ਮਹਿੰਗੇ ਦਰਖਤ ਲੱਗੇ ਜਿਹੜੇ ਅੱਜ ਸੱਤਰ ਤੋਂ ਅੱਸੀ ਅੱਸੀ ਹਜ਼ਾਰ ਦਾ ਇੱਕ ਬਣ ਗਿਆ, ਮਤਲਬ ਵੱਡੇ ਹੋ ਗਏ ਸੱਤ ਅੱਠ ਸਾਲਾਂ 'ਚ। ਘਾਹ ਕੱਟਣ ਵਾਸਤੇ ਉੱਥੇ ਮਸ਼ੀਨ ਚਾਹੀਦੀ ਹੈ ਵੱਡੀ, ਅਤੇ ਤਿੰਨ ਕਿੱਲੇ ਘਾਹ ਲੱਗਿਆ ਅਤੇ ਉਹ ਦਸ ਦਿਨਾਂ 'ਚ ਕੱਟਿਆ ਜਾਊਗਾ, ਅਤੇ ਇੱਕ ਬੰਦਾ ਹੋਊ ਤਾਂ ਪੰਜ ਹਜ਼ਾਰ ਉਹਦਾ ਹੋ ਗਿਆ। ਉਹ ਤਾਂ ਮਹੀਨੇ ਬਾਅਦ ਘਾਹ ਨੇ ਤਾਂ ਬੰਦੇ ਭਾਲਣੇ ਆ ਬਾਈ। ਤਾਂ ਉਸ ਲੋਕਾਂ ਨੇ ਵੀਡੀਓ ਵੇਖ ਵੇਖ ਕੇ ਉੱਥੇ ਜਾ ਕੇ ਲੋਕਾਂ ਨੇ ਵੀਡੀਓ ਪਾਈਆਂ ਵੀ ਸਰਪੰਚ ਸਾਹਿਬ ਯਾਰ ਸਰਪੰਚ ਤਾਂ ਕੋਈ ਬਣ ਗਿਆ, ਹਰ ਇੱਕ ਬੰਦਾ ਜੇਬ 'ਚੋਂ ਪੈਸੇ ਨਹੀਂ ਲਾ ਸਕਦਾ, ਜਿਹਨੂੰ ਦਰਖਤਾਂ ਦੀ, ਬੂਝਿਆਂ ਦੀ, ਪੰਚਾਇਤ ਘਰਾਂ ਦੀ ਕੀਮਤ ਨਹੀਂ ਪਤਾ। ਉੱਥੇ ਵੀ ਰੈਸਟ ਹਾਊਸ ਬਣਿਆ ਝੀਲ ਦੇ ਉੱਤੇ, ਪਿੰਡ ਦੇ ਵਿੱਚ ਆ ਕੇ ਕੋਈ ਬੰਦਾ ਵੀ ਰਹਿ ਸਕਦਾ।
ਮਤਲਬ ਜਿਹੜੇ ਕਮਰੇ ਮਿਲਦੇ ਆ ਨਾ ਪੰਜ ਤੋਂ ਦਸ ਹਜ਼ਾਰ ਰੁਪਈਏ 'ਚ ਕਿਰਾਏ 'ਤੇ, ਇਹੋ ਜਿਹੇ ਉਹਨਾਂ ਨੇ ਕਮਰੇ ਬਣਾਏ ਹੈ। ਅਤੇ ਤੁਸੀਂ ਘਰੋਂ ਇੱਕ ਲੀਟਰ ਪਾਣੀ ਡੋਲ੍ਹੋਗੇ ਤਾਂ ਝੀਲਾਂ 'ਚ ਜਾਊਗਾ ਅਤੇ ਝੀਲ ਤੋਂ ਚੱਕ ਕੇ ਅੱਗੇ ਲਿਫਟ ਹੋ ਕੇ ਅੱਗੇ ਜਾਊਗਾ। ਮਤਲਬ ਇਸ ਤਰ੍ਹਾਂ ਹੈ। ਫਰੀ ਦੀਆਂ ਕਿਸ਼ਤੀਆਂ ਯਾਰ ਲੋਕ ਵੇਖਣ ਆਉਂਦੇ ਆ ਚੰਡੀਗੜ੍ਹ ਤੱਕ ਦੇ। ਪਰ ਅੱਗੇ ਹੁਣ ਮੇਰੇ ਵਰਗੇ ਲੱਲੀ ਛੱਲੀ ਸਰਪੰਚ ਤਾਂ ਬਣ ਗਏ, ਪਰ ਉਹਨੂੰ ਸੰਭਾਲਣਾ ਬਹੁਤ ਵੱਡੀ ਗੱਲ ਹੈ। ਪਰ ਸੀ ਉਹੀ ਵਰਕਰ ਰੀੜ੍ਹ ਦੀ ਹੱਡੀ। ਟਰਾਈਜੈਂਟ ਗਰੁੱਪ ਵਾਲੇ ਰਜਿੰਦਰ ਗੁਪਤਾ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਦੋਂ ਦੋ ਹਜ਼ਾਰ ਸੱਤ 'ਚ ਬਣੀ, ਉਦੋਂ ਪਹਿਲਾਂ ਦੋ ਹਜ਼ਾਰ ਦੋ 'ਚ ਬਣੀ, ਅੱਜ ਤੋਂ ਤੇਈ ਸਾਲ ਪਹਿਲਾਂ ਕੈਪਟਨ ਦੀ ਸਰਕਾਰ, ਉਦੋਂ ਟਰਾਈਜੈਂਟ ਗਰੁੱਪ ਵਾਲਿਆਂ ਨੇ ਜ਼ਮੀਨ ਆ ਕੇ ਐਕਵਾਇਰ ਕਰੀ, ਕਿਸਾਨ ਯੂਨੀਅਨ 'ਤੇ ਗੋਲੀਆਂ ਮਾਰੀਆਂ, ਬੰਦੇ ਮਾਰੇ, ਅਖੀਰ ਉਹਨਾਂ ਨੇ ਆਪਦਾ ਕਾਰੋਬਾਰ ਖੜ੍ਹਾ ਕਰ ਲਿਆ ਬਰਨਾਲੇ। ਸੱਤ 'ਚ ਉਹ ਬੰਦੇ ਪਾਵਰ 'ਚ ਆਉਂਦੇ ਹੈ, ਪਲੈਨਿੰਗ ਬੋਰਡ ਦੇ ਚੇਅਰਮੈਨ ਬਣਦੇ ਹੈ, ਵਾਈਸ ਚੇਅਰਮੈਨ। ਵਾਈਸ ਚੇਅਰਮੈਨ ਹੁੰਦਾ ਸਿੱਧਾ ਸੀ ਐਮ ਓ ਆਫਿਸ ਦੇ ਨਾਲ ਜੁੜਿਆ ਹੋਇਆ। ਵੇਖਣ ਵਾਲਾ ਅਗਲਾ ਕਹਿੰਦਾ ਯਾਰ ਮੁੱਖ ਮੰਤਰੀ ਦਾ ਖਾਸ ਹੈ। ਦੋ ਹਜ਼ਾਰ ਸਤਾਰਾਂ ਤੱਕ ਉਹਨਾਂ ਨੇ ਪਾਵਰ ਹੰਢਾਈ। ਸਤਾਰਾਂ 'ਚ ਫਿਰ ਕਾਂਗਰਸ ਸਰਕਾਰ ਆਈ, ਉਹ ਫਿਰ ਉਸੇ ਅਹੁਦੇ 'ਤੇ ਵਾਈਸ ਚੇਅਰਮੈਨ, ਫਿਰ ਦੋ ਪਾਇਲਟ ਉਹਨਾਂ ਦੇ, ਇੱਕ ਅੱਗੇ ਇੱਕ ਪਿੱਛੇ, ਟਰਾਈਜੈਂਟ ਗਰੁੱਪ ਵਾਲਿਆਂ ਦੇ। ਤਾਂ ਹੁਣ ਜਿਹੜੇ ਸਾਡੇ ਭਰਾ ਦਰੀਆਂ ਝਾੜਦੇ ਰਹੇ ਹੈ, ਵਰਕਰ ਰੀੜ੍ਹ ਦੀ ਹੱਡੀ, ਉਹਨਾਂ ਨੂੰ ਅੱਜ ਉਹਨਾਂ ਨੇ ਅਸਤੀਫਾ ਦਿੱਤਾ ਹੈ ਕੱਲ੍ਹ ਗੁਪਤਾ ਸਾਹਿਬ ਨੇ, ਅਤੇ ਰਾਜ ਸਭਾ ਦੀ ਸੀਟ ਵਾਸਤੇ ਉਹਨਾਂ ਨੂੰ ਨੋਮੀਨੇਟ ਕਰ ਦਿੱਤਾ ਗਿਆ ਹੈ ਆਮ ਆਦਮੀ ਪਾਰਟੀ ਵੱਲੋਂ। ਹੁਣ ਯਾਰ ਕਿੱਧਰ ਗਏ ਵਰਕਰ? ਉੱਧਰੋਂ ਤਰਨ ਤਾਰਨ ਦੀ ਸੀਟ ਦਿੱਤੀ ਗਈ ਹੈ ਹਰਮੀਤ ਸਿੰਘ ਸੰਧੂ ਸਾਹਿਬ, ਜਿਹੜੇ ਅਕਾਲੀ ਦਲ ਦੇ ਐਮ ਐਲ ਏ ਹੁੰਦੇ ਸੀ ਔਰ ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ ਹੈ। ਤਾਂ ਜਿਹੜੇ ਰੀੜ੍ਹ ਦੀ ਹੱਡੀ ਭਰਾਵਾਂ ਨੇ ਦਸ ਦਸ ਰੁਪਈਏ ਪਾ ਕੇ ਚੰਦਾ ਇਕੱਠਾ ਕਰਕੇ, ਸੌ ਸੌ ਰੁਪਈਆ ਕਰਕੇ ਟ੍ਰੇਨਾਂ 'ਤੇ ਗਏ, ਕਿਉਂਕਿ ਟ੍ਰੇਨ 'ਤੇ ਖਰਚਾ ਘੱਟ ਹੁੰਦਾ ਹੈ, ਚੰਡੀਗੜ੍ਹ ਜਾ ਕੇ ਰੈਲੀਆਂ ਅਟੈਂਡ ਕੀਤੀਆਂ, ਧਰਨੇ ਲਾਏ, ਮੁਜ਼ਾਹਰੇ ਕੀਤੇ, ਝੰਡੇ ਚੱਕੇ, ਹਲਾ ਹਲਾ ਕਰੀ, ਪਿੰਡਾਂ 'ਚ ਸੱਥਾਂ 'ਚ ਲੋਕਾਂ ਨਾਲ ਮਗਜਾਲੀ ਮਾਰੀ, ਉਹ ਮਿੱਤਰੋ ਖੜ੍ਹੇ ਹੀ ਰਹਿ ਗਏ। ਅਤੇ ਟਰਾਈਜੈਂਟ ਗਰੁੱਪ ਵਰਗੇ ਗੁਪਤਾ ਸਾਹਿਬ ਹੋਰੀ, ਇਹ ਹੁੰਦੀ ਹੈ ਮਿੱਤਰੋ ਡੀਪ ਸਟੇਟ ਦੀ ਇੱਕ ਝਲਕ ਹੈ। ਜਿਹੜਾ ਬਾਈ ਦੀਪ ਸਿੱਧੂ ਦਾ ਹੁੰਦਾ ਸੀ ਨਾ ਕਿ ਡੀਪ ਸਟੇਟ, ਇਹ ਡੀਪ ਸਟੇਟ ਦੀ ਇੱਕ ਝਲਕ ਹੈ। ਇੱਕੋ ਹੀ ਬੰਦਾ ਕਾਂਗਰਸ 'ਚ ਵੀ ਟੌਪ ਕਲਾਸ 'ਤੇ ਹੈ, ਉਸੇ ਅਹੁਦੇ 'ਤੇ ਰਿਹਾ, ਦੋ ਗੱਡੀਆਂ ਨੂੰ ਉਹਨੇ ਉਹਨਾਂ ਦੇ ਪਾਇਲਟ ਕੀਤਾ ਅਤੇ ਦੋ ਉਹੀ ਬੰਦਾ ਅਕਾਲੀ ਦਲ ਵੇਲੇ ਟੌਪ 'ਤੇ ਰਿਹਾ, ਫਿਰ ਕਾਂਗਰਸ ਆ ਗਈ ਸਤਾਰਾਂ 'ਚ, ਫਿਰ ਟੌਪ 'ਤੇ ਰਿਹਾ। ਹੁਣ ਦੋ ਹਜ਼ਾਰ ਬਾਈ ਦੀ ਆਹ ਪਾਰਟੀ ਆਈ ਹੈ ਤਾਂ ਉਹ ਚੇਅਰਮੈਨ ਸੀਗਾ ਪਲੈਨਿੰਗ ਬੋਰਡ ਦਾ ਵਾਈਸ ਚੇਅਰਮੈਨ, ਉਹ ਉਹਦਾ ਉਹਨੇ ਪੇਟੈਂਟ ਕਰਾਇਆ ਹੋਇਆ ਵੀ ਮੇਰੇ ਵਾਸਤੇ ਅਹੁਦਾ ਇਹ।
ਤੁਸੀਂ ਉਹਨਾਂ ਦੇ ਪੈਰਾਂ 'ਚ ਜਾ ਕੇ ਬੈਠੋ, ਤੁਸੀਂ ਉਹਨਾਂ ਦੇ ਗੋਡੀਂ ਹੱਥ ਲਾਓ, ਸਰਕਾਰਾਂ ਤੁਸੀਂ ਬਣਾਓ, ਪਾਰਟੀਆਂ ਖੜ੍ਹੀਆਂ ਤੁਸੀਂ ਕਰੋ, ਸੈਟਅਪ ਸਾਰਾ ਤੁਸੀਂ ਕਰੋ, ਝੰਡੇ ਤੁਸੀਂ ਚੱਕੋ, ਦਰੀਆਂ ਤੁਸੀਂ ਵਿਛਾਓ, ਨਾਅਰੇ ਤੁਸੀਂ ਮਾਰੋ, ਲੋਕਾਂ ਨਾਲ ਤੁਸੀਂ ਬਹਿਸ ਕਰੋ। ਅਤੇ ਜਦੋਂ ਪਾਵਰ ਲੈਣ ਦਾ ਮੌਕਾ ਆਊਗਾ, ਉਦੋਂ ਹਰਮੀਤ ਸੰਧੂ ਵਰਗੇ ਹੋਣਗੇ। ਜਿਹੜਾ ਕਾਂਗਰਸ ਨੇ ਖੜ੍ਹਾ ਕਰਿਆ, ਉਹ ਵੀ ਅਕਾਲੀ ਦਲ 'ਚੋਂ ਆਇਆ ਤਰਨ ਤਾਰਨ ਤੋਂ, ਉਹ ਵੀ ਸੁਖਬੀਰ ਸਿੰਘ ਬਾਦਲ ਦੇ ਲੈਫਟ ਲਾਈਟ ਲੈਫਟ ਰਾਈਟ, ਮਤਲਬ ਸੱਜੀਆਂ ਖੱਬੀਆਂ ਬਾਹਾਂ ਸਾਰੇ ਬੰਦੇ। ਤਾਂ ਫਿਰ ਕੋਈ ਗੁਪਤਾ ਹੋਊਗਾ, ਕੋਈ ਸੰਧੂ ਹੋਊਗਾ, ਕੋਈ ਹੋਰ ਜਿਹੜਾ ਲੁਧਿਆਣੇ ਤੋਂ ਖੜ੍ਹਾ ਹੋਇਆ, ਉਹ ਤੁਹਾਨੂੰ ਖਰੀਦ ਕੇ ਲੈ ਜੂਗਾ ਅਤੇ ਤੁਸੀਂ ਰਹਿ ਜਾਓਗੇ ਭਾਅ ਪੁੱਛਦੇ ਮਿੱਤਰੋ। ਇਹ ਗੱਲਾਂ ਬਾਤਾਂ। ਤਾਂ ਜਿੰਨੇ ਬੰਦੇ ਜਜ਼ਬਾਤੀ ਹੋ ਕੇ ਆਪਦੀਆਂ ਦਿਹਾੜੀਆਂ ਛੱਡੀਆਂ, ਜਿਨ੍ਹਾਂ ਨੇ ਆਪਦਾ ਕੰਮ ਛੱਡਿਆ, ਚੁੱਪ ਕਰਕੇ ਬਾਈ ਜੀ ਆਪਦਾ ਕੰਮ ਕਰੋ, ਦਿਹਾੜੀ ਕਰੋ, ਆਟਾ ਲਿਆਓ, ਜਵਾਕ ਪਾਲੋ ਅਤੇ ਆਪਦੇ ਘਰੇ ਸੁਖੀ ਸਾਂਦੀ ਰਹੋ। ਅਗਲਾ ਤਾਂ ਅਸੀਂ ਵੋਟ ਪਾਉਣ ਨਹੀਂ ਜਾਣੀ, ਪਾਉਣ ਨਾ ਜਾਓਗੇ, ਤੁਹਾਡੀ ਇੱਕ ਵੋਟ ਬਿਨਾਂ ਹੋਰ ਜਿੱਤ ਜੂ ਕੋਈ। ਆਪਣੇ ਵਰਗੇ ਛੱਤੀ ਸੌ ਲੱਖ ਤੁਰੇ ਫਿਰਦੇ ਆ, ਵਿੱਚ ਆਪਾਂ ਤੁਰੇ ਫਿਰਾਂਗੇ। ਵੋਟ ਪਾਉਣ ਜਾਓ, ਪਰ ਉਹ ਅਗਲਿਆਂ ਨੂੰ ਮਹਿਸੂਸ ਕਰਾ ਦਿਓ ਕਿ ਅਸੀਂ ਤੁਹਾਡੇ ਵਿਰੋਧ ਵਿੱਚ ਖੜ੍ਹੇ ਹਾਂ। ਨੋਟਾ ਨੂੰ ਪਾ ਦਿਓ, ਨੋਟਾ ਦੀ ਗਿਣਤੀ ਹੁੰਦੀ ਹੈ ਵੀ ਸਾਨੂੰ ਆਹ ਦਸ ਉਮੀਦਵਾਰਾਂ ਦੇ ਵਿੱਚੋਂ ਕੋਈ ਵੀ ਪਸੰਦ ਨਹੀਂ। ਬਹੁਤ ਧੰਨਵਾਦ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।